ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਕਸਤੂਰੀ ਭਇਆ, ਭੰਵਰ ਭਏ ਸਭ ਦਾਸ। ਜਿਉ ਜਿਉ ਭਗਤ ਕਬੀਰ ਕੀ, ਤਿਉ ਤਿਉ ਰਾਮ ਨਿਵਾਸ। ਕਬੀਰ ਗੈ ਗਿਚ ਪਰਿਓ ਕੁਟੰਬ ਕੈ, ਕਾਂਠੇ ਰਹਿ ਗਇਓ ਰਾਮ। ਆਈ ਪਰੀ ਧਰਮਰਾਇ ਕੇ, ਬੀਚੇ ਧੂਮਾ ਧਾਮ। ਕਬੀਰ ਸਾਕਤ ਕੇ ਸੂਕਰ ਭਲਾ, ਰਾਖੀ ਆਸ਼ਾ ਗਾਉ। ਸਾਕਤ ਬਪੁਰਾ ਮਰ ਗਿਆ, ਕੋਇ ਨ ਲਹੈ ਨਾਉ। ਕਬੀਰ ਕੌਡੀ ਕੌਡੀ ਜੋਰ ਕੈ, ਜੋਰੇ ਲਾਖ ਕਰੋਰ। ਚਲਤੀ ਬਾਰ ਨ ਕਛ ਮਿਲਿਓ, ਲਈ ਲੰਗੋਟੀ ਤੋਰ। ਕਬੀਰ ਬੈਸਨੋ ਹੁਆ ਤਾਂ ਕਿਆ ਭਇਆ, ਮਾਲਾ ਮੇਲੀ ਚਾਰ। ਬਾਹਰ ਕੰਚਨ ਬਾਹਰਾ, ਭੀਤਰ ਭਰੀ ਭੰਗਾਰ। ਕਬੀਰ ਬੈਸਨੋ ਹੁਆ ਤਾਂ ਕਿਆ ਭਇਆ, ਮਾਲਾ ਮੇਲੀ ਚਾਰ। ਬਾਹਰ ਕੰਚਨ ਬਾਹਰਾਂ, ਭੀਤਰ ਭਰੀ ਭੰਗਾਰ। ਕਬੀਰ ਰੋੜਾ ਹੁਆ, ਕਬੀਰ ਰੋੜਾ ਹੋਇ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਐਸਾ ਕੋਈ ਦਾਸ ਹੋਏ, ਤਾਹੀ ਮਿਲੇ ਭਗਵਾਨ। ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁਖ ਦੇ। ਐਸਾ ਤੇਰਾ ਦਾਸ ਹੈ, ਜਿਉ ਤਰਨੀ ਮੈਂ ਖੇਹ। ਕਬੀਰ ਖੇਹ ਹੁਈ ਤੋ ਕਿਆ ਭਇਆ, ਜੋ ਉਡ ਲਾਗੇ ਅੰਗ। ਅਰਜਨ ਐਸਾ ਚਾਹੀਏ, ਜਿਉ ਪਾਣੀ ਸਰਬੰਗ। ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਈ। ਅਰਜਨ ਐਸਾ ਚਾਹੀਐ, ਜੈਸਾ ਹਰ ਹੀ ਹੋਈ। ਊਚ ਭਵਨ ਕਨਕਾਮਨੀ, ਸਿਕਰ ਧਜਾ ਫਹਿਰਾਈ। ਤਾਂ ਤੇ ਪਲੀ ਮਧੂਕਰੀ, ਸੰਤ ਸੰਗ ਗੁਣ ਗਾਈ। ਕਬੀਰ ਪਾਟਣ ਤੇ ਊਜਰ ਭਲਾ, ਰਾਮ ਭਗਤ ਜੇ ਠਾਈ। ਰਾਮ ਸਨੇਰੀ ਬਾਰਾ, ਜਮਪੁਰ ਮੇਰੇ ਭਾਈ। ਕਬੀਰ ਗੰਗ ਜਮਨ ਕੇ ਅੰਤਰੇ, ਸਹਿਜ ਸੁੰਨ ਕੇ ਘਾਟ। ਤਹਾਂ ਕਬੀਰੇ ਮਠ ਕੀਆ, ਖੋਜਤ ਮੁਨਿ ਜਨ ਬਾਟ।
ਕਬੀਰ ਜੈਸੀ ਉਪਜੀ ਪੇੜਤੀ, ਜੋ ਤੈਸੀ ਨਿਭੇ ਓੜ। ਹਰ ਕਿਸ ਕਾ ਬਾਪਰਾ, ਹੀਰਾ ਕਿਸ ਕਾ ਬਾਪਰਾ, ਪੁਜੇ ਨ ਰਤਨ ਕਰੋੜ। ਕਬੀਰ ਏਕ ਅਚੰਭੋ ਦੇਖਿਓ, ਹੀਰਾ ਹਾਟ ਬਿਕਾਈ। ਬਣਜਨਹਾਰੀ ਬਾਹਰਾ, ਕੌਡੀ ਬਦਲੇ ਜਾਈ। ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਈ। ਮਾਨ ਮੁਨੀ ਮੁਨਵਰ ਗਲੇ, ਮਾਨ ਸਭੇ ਕੋ ਖਾਈ। ਕਬੀਰ ਸਾਚਾ ਸਤਿਗੁਰ ਮੈਂ ਮਿਲਿਆ, ਸ਼ਬਦ ਜੋ ਬਾਇਆ ਏਕ। ਲਾਗਤ ਹੀ ਪੋਇ ਮਿਲ ਗਿਆ, ਪਰਿਆ ਕਲੇਜੇ ਛੇਕ। ਕਬੀਰ ਸਾਚਾ ਸਤਿਗੁਰੂ ਕਿਆ ਕਰੀ, ਜੋ ਸਿੱਖਾਂ ਮੈਂ ਚੂਕ। ਅੰਧੇ ਏਕ ਨ ਲਗਈ, ਜਿਉ ਬਾਂਸ ਬਸਾਈਏ ਫੂਕ। ਕਬੀਰ ਹੈ ਗਏ ਬਾਣ ਸਗਨ ਘਨ, ਛਤਰਪਤੀ ਕੀ ਨਾਰ। ਤਾਸ ਪਟੰਤਰ ਨਾ ਬੁਝੇ, ਹਰ ਜਨ ਕੀ ਪਨਹਾਰ। ਕਬੀਰ ਨਿਰਪ ਨਾਰੀ ਕੋ ਨਿੰਦੀਐ, ਕਬੀਰ ਨਿਰਪ ਨਾਰੀ ਕਿਉ ਨਿੰਦੀਐ, ਕਿਉ ਹਰ ਚੇਰੀ ਕੋ ਮਾਨ। ਉਹ ਮਾਂਗ ਸਵਾਰੇ ਬਿਖੇ ਕੋ, ਉਹ ਸਿਮਰੇ ਹਰਿ ਨਾਮ। ਕਬੀਰ ਥੂਨੀ ਪਾਈ ਥਿਤ ਭਈ, ਸਤਿਗੁਰ ਬੰਦੀ ਧੀਰ। ਕਬੀਰ ਹੀਰਾ ਬਣਜਿਆ, ਮਾਨ ਸਰੋਵਰ ਤੀਰ। ਕਬੀਰ ਹਰ ਹੀਰਾ ਜਨ ਜੌਹਰੀ, ਲੈ ਕੇ ਮਾਂਡੇ ਹਾਟ। ਜਬ ਹੀ ਪਾਈਏ ਪਾਰਖੂ, ਤਬ ਹੀਰਨ ਕੀ ਸਾਟ। ਕਬੀਰ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ। ਅਮਰਾਪੁਰ ਬਾਸਾ ਕਰੋ, ਹਰ ਗਿਆ ਬਹੋਰੇ ਬਿਤ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਕਬੀਰ ਜਿਹ ਮਾਰਗ ਪੰਡਤ ਗਏ, ਪਾਛੀ ਪਰੀ ਬਹੀਰ। ਇਕ ਅਵਕਟ ਕਾਟੀ ਰਾਮ ਕੀ, ਤੇ ਚੜ੍ਹ ਰਹਿਓ ਕਬੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਰੂਪੀ ਸਾਧ ਸੰਗਤ ਜੀ, ਅੱਜ ਆਪਾਂ ਨੇ ਭਗਤ ਕਬੀਰ ਜੀ ਦੇ ਸ਼ਲੋਕਾਂ ਦਾ ਜਿਹੜਾ ਵਾ ਪਾਠ ਕੀਤਾ ਹੈ, ਸਿਮਰਨ ਕੀਤਾ ਹੈ, ਜਾਪ ਕੀਤੇ ਹਨ। ਔਰ ਸ਼ਲੋਕਾਂ ਦਾ ਜਾਪ ਕਰਦਿਆਂ, ਪਾਠ ਕਰਦਿਆਂ ਦਾਸ ਕੋਲੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਜੇ। ਦਾਸ ਦੀਆਂ ਭੁੱਲਾਂ ਨੂੰ ਜਿਹੜਾ ਵਾ ਨਜ਼ਰ ਅੰਦਾਜ਼ ਕਰਨਾ, ਭੁੱਲਾਂ ਜਿਹੜੀਆਂ ਵਾ ਉਹ ਦਾਸ ਦੀਆਂ ਜਿਹੜੀਆਂ ਉਹਨੂੰ ਮਾਫ ਕਰਨਾ ਅਤੇ ਗੁਰੂ ਦੇ ਸ਼ਬਦਾਂ ਨੂੰ, ਭਗਤ ਸਾਹਿਬ ਦੇ ਜਿਹੜੇ ਸ਼ਲੋਕ ਆ, ਉਹਨਾਂ ਦੇ ਭਾਵ ਅਰਥਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਆਪਾਂ ਸਫਲ ਕਰੀਏ। ਕਬੀਰ ਸਾਹਿਬ ਕਹਿੰਦੇ ਨੇ ਕਿ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਕਹਿੰਦੇ ਨੇ ਕਿ ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਇਸ ਦਾ ਭਾਵ ਅਰਥ ਇਹ ਆ ਕਿ ਕਬੀਰ ਮਾਇਕ ਬੰਧਨਾਂ ਤੋਂ ਖਲਾਸੀ ਦੇਣ ਵਾਲਾ ਪਰਮਾਤਮਾ ਆਪ ਹੈ ਅਤੇ ਸੰਤ ਗੁਰਮੁਖ ਉਸ ਪਰਮਾਤਮਾ ਦਾ ਨਾਮ ਸਿਮਰਨ ਵੱਲ ਪ੍ਰੇਰਦਾ ਹੈ। ਜੋ ਇੱਕ ਸੰਤ ਇੱਕ ਪਰਮਾਤਮਾ, ਮੁਕਤੀ ਅਤੇ ਪ੍ਰਭੂ ਮਿਲਾਪ ਦੀ ਖਾਤਰ ਇਹਨਾਂ ਦੋਹਾਂ ਹੀ ਦੀ ਜਿਹੜੀ ਆ ਸੇਵਾ ਕਰਨੀ ਜਿਹੜੀ ਬਣਦੀ ਆ, ਦੋਵਾਂ ਦੀ ਜਿਹੜੀ ਆ ਸੇਵਾ ਜਾਂ ਪੂਜਾ ਜਿਹੜੀ ਕਰਨੀ ਆ। ਕਬੀਰ ਜੇ ਮਾਰਗ ਪੰਡਤ ਗਏ ਪਾਛੇ ਭਰੀ ਬਹੀਰ, ਇੱਕ ਅਵਕਟ ਘਾਟੀ ਰਾਮ ਕੀ ਤੇ ਚੜ੍ਹ ਰਹਿਓ ਕਬੀਰ। ਹੇ ਕਬੀਰ, ਜਿਸ ਰਸਤੇ ਉੱਤੇ ਪੰਡਤ ਲੋਕ ਤੁਰ ਰਹੇ ਹਨ, ਇਹ ਰਾਹ ਕਿਉਂਕਿ ਸੌਖਾ ਹੈ, ਬੜੇ ਲੋਕ ਉਹਨਾਂ ਦੇ ਪਿੱਛੇ ਲੱਗੇ ਹੋਏ ਹਨ, ਪਰ ਪਰਮਾਤਮਾ ਦੇ ਸਿਮਰਨ ਦਾ ਰਸਤਾ ਮਾਨੋ ਇੱਕ ਨਾ ਔਖਾ ਪਹਾੜੀ ਰਸਤੇ ਵਾਂਗ ਆ। ਔਰ ਕਬੀਰ ਇਹਨਾਂ ਪੰਡਤ ਲੋਕਾਂ ਨੂੰ ਛੱਡ ਕੇ ਚੜ੍ਹਾਈ ਵਾਲਾ ਜਿਹੜਾ ਪੈਂਡਾ ਵਾ, ਉਹ ਕਰ ਰਿਹਾ ਹੈ। ਕਹਿਣ ਤੋਂ ਭਾਵ ਆ ਕਿ ਜਿਹੜੇ ਉਸ ਸਮੇਂ ਪੰਡਤ ਜਿਹੜੇ ਲੋਕ ਸੀਗੇ, ਉਹ ਸਾਨੂੰ ਉਪਦੇਸ਼ ਦਿੰਦੇ ਸੀ, ਗਿਆਨ ਦਿੰਦੇ ਸੀਗੇ ਕਿ ਤੀਰਥਾਂ ਆਦਿ ਉੱਤੇ ਜਾਓ। ਪਰ ਗੁਰੂ ਮਹਾਰਾਜ ਕਹਿੰਦੇ ਨੇ ਸੰਤ ਕਿ ਨਾਮ ਜਪਣਾ ਚਾਹੀਦਾ ਹੈ, ਗੁਰੂ ਸਾਹਿਬਾਨਾਂ ਦੇ ਵਿਚਾਰਾਂ ਨੂੰ ਆਪਣੇ ਮਨ ਵਿੱਚ ਜਿਹੜਾ ਵਸਾ ਕੇ ਆਪਣੇ ਮਨ ਨੂੰ ਪਵਿੱਤਰ ਕਰਨਾ ਚਾਹੀਦਾ ਵਾ। ਤੀਰਥਾਂ ਤੇ ਜਾ ਕੇ ਸਾਡਾ ਜਿਹੜਾ ਤਨ ਤੇ ਸਾਫ਼ ਹੋ ਸਕਦਾ ਵਾ, ਬਾਹਰੀ ਇਸ਼ਨਾਨ ਹੋ ਸਕਦਾ, ਸਾਡੇ ਅੰਦਰ ਜੇਕਰ ਗੁਰੂ ਦੇ ਵਿਚਾਰ ਨਹੀਂ ਆਉਂਦੇ, ਸਾਡਾ ਮਨ ਨਹੀਂ ਜਿਹੜਾ ਸਾਫ਼ ਹੁੰਦਾ, ਸਾਡੇ ਮਨ ਵਿੱਚੋਂ ਦੁਰਮਤ ਨਹੀਂ ਨਾਸ ਹੁੰਦੀ, ਭੈੜੇ ਜਿਹੜੇ ਸਾਡੇ ਮਨ ਵਿੱਚ ਵਿਚਾਰ, ਜਿਹੜੀ ਮਾੜੀ ਸੋਚ ਆ, ਜਿੰਨਾ ਚਿਰ ਤੱਕ ਅਸੀਂ ਉਹਨੂੰ ਨਹੀਂ ਖਤਮ ਕਰਦੇ, ਓਨਾ ਚਿਰ ਤੱਕ ਅਸੀਂ ਜਿਹੜੇ ਆ ਚੰਗੇ ਇਨਸਾਨ ਨਹੀਂ ਬਣ ਸਕਦੇ। ਕਹਿਣ ਤੋਂ ਭਾਵ ਇਹ ਆ ਕਿ ਤਨ ਤੇ ਜਿਹੜਾ ਵਾ ਉਹ ਜ਼ਰੂਰ ਸਾਡਾ ਸਾਫ਼ ਹੋ ਜਾਂਦਾ ਵਾ ਜਲ ਦੇ ਨਾਲ, ਪਾਣੀ ਦੇ ਨਾਲ, ਪਰ ਮਨ ਜਿਹੜਾ ਉਹ ਸਾਡਾ ਬਾਣੀ ਦੇ ਨਾਲ ਹੀ ਸਾਫ਼ ਹੋਣਾ ਵਾ। ਬਾਹਰੀ ਅੱਗ ਜਿਹੜੀ ਆ ਉਹ ਪਿਆਰਿਓ ਪਾਣੀ ਦੇ ਨਾਲ ਬੁਝ ਸਕਦੀ ਹੈ। ਕਈ ਵਾਰੀ ਆਪਾਂ ਜਿਹੜੀ ਅੱਗ ਲੱਗੀ ਹੋਵੇ ਬਾਹਰ ਕਿਤੇ, ਫਾਇਰ ਬ੍ਰਿਗੇਡ ਦੇ ਨਾਲ ਬੁਝਾਉਂਦੇ ਆ, ਪਾਣੀ ਨਾਲ ਬੁਝਾਉਂਦੇ, ਪਰ ਜਿਹੜੀ ਮਨ ਦੀ ਤਪਸ਼ ਜਿਹੜੀ ਆ ਨਾ, ਉਹਨੂੰ ਬੁਝਾਉਣ ਵਾਸਤੇ ਗੁਰਬਾਣੀ ਹੀ ਸਭ ਤੋਂ ਵੱਡਾ ਜਿਹੜਾ ਵਾ ਉਹ ਸਾਧਨ ਆ। ਗੁਰੂ ਸਾਹਿਬਾਨਾਂ ਦੇ ਜਿਹੜੇ ਵਿਚਾਰ ਆ, ਇਹਨਾਂ ਵਿਚਾਰਾਂ ਨੇ ਸਾਡੇ ਅੰਦਰ ਜਾ ਕੇ ਸਾਡੀ ਸੋਚ ਜਿਹੜੀ ਨਰੋਈ ਕਰਨੀ, ਪਵਿੱਤਰ ਕਰਨੀ ਆ, ਸਾਡੀ ਦੁਰਮਤ ਦਾ ਜਿਹੜਾ ਵਾ ਉਹ ਨਾਸ਼ ਕਰਨਾ ਵਾ। ਸਾਨੂੰ ਚੰਗੀ ਮੱਤ ਆਵੇਗੀ, ਅਸੀਂ ਇੱਕ ਦੂਜੇ ਦਾ ਭਲਾ ਸੋਚਾਂਗੇ, ਇੱਕ ਦੂਜੇ ਦੀ ਖੈਰ ਮੰਗਾਂਗੇ। ਕਿਉਂਕਿ ਦੁਨੀਆ ਦੇ ਵਿੱਚ ਜਿੰਨਾ ਵੀ ਵੈਰ ਵਿਰੋਧ ਵੱਧ ਰਿਹਾ ਵਾ, ਇਹਦਾ ਕਾਰਨ ਇਹੋ ਹੀ ਆ ਕਿ ਜਦੋਂ ਅਸੀਂ ਆਪਣੀ ਮਨਮਤ ਕਰਦੇ ਹਾਂ, ਸਾਡੇ ਮਨ ਵਿੱਚ ਭੈੜੇ ਫੁਰਨੇ ਆਉਂਦੇ ਆ, ਮਾੜੀ ਮੱਤ ਆਉਂਦੀ, ਅਸੀਂ ਜਿਹੜਾ ਵਾ ਉਹ ਕਈ ਵਾਰੀ ਜਿਹੜਾ ਵਾ ਗਲਤੀ ਕਰ ਲੈਂਦੇ ਆ, ਕੋਈ ਗੁਨਾਹ ਕਰ ਬੈਠਦੇ ਆ। ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਨਹੀਂ, ਇਹ ਜਿਹੜੀ ਸਜ਼ਾ ਦੇਣ ਦਾ ਹੱਕ ਆ ਉਹ ਪਰਮਾਤਮਾ ਨੂੰ ਆ। ਆਪੇ ਪਰਮਾਤਮਾ ਜਿਹੜਾ ਵਾ ਉਹ ਦੁਸ਼ਟਾਂ ਦਾ ਜਿਹੜਾ ਵਾ ਭੰਜਨ ਕਰਦਾ, ਉਹਨਾਂ ਨੂੰ ਨਾਸ਼ ਕਰਦਾ ਵਾ। ਗੁਰੂ ਮਹਾਰਾਜ ਕਹਿੰਦੇ ਨੇ ਕਿ ਭਗਤਾਂ ਦੀ ਟੇਕ ਹੀ ਇਹੋ ਹੁੰਦੀ ਆ ਪਰਮਾਤਮਾ, ਕਿ ਜੇ ਕੋਈ ਉਹਨਾਂ ਦੇ ਨਾਲ ਕੋਈ ਮਾੜਾ ਵਿਹਾਰ ਕਰਦਾ ਵਾ, ਜਿਹੜੇ ਭਗਤ ਜਨ ਲੋਕ ਜਿਹੜੇ ਚੰਗੀ ਨੀਅਤ ਵਾਲੇ ਆ, ਤੇ ਪਰਮਾਤਮਾ ਜਿਹੜਾ ਵਾ ਉਹ ਸਭ ਕੁਝ ਵੇਖਦਾ ਵਾ। ਇਸ ਕਰਕੇ ਕਹਿੰਦੇ ਨੇ ਕਿ ਜਿਹੜਾ ਗੁਰੂ ਦੇ ਘਰ, ਜਿਹੜਾ ਪਰਮਾਤਮਾ ਦੇ ਘਰ ਦੇਰ ਤਾਂ ਹੈ ਪਰ ਹਨੇਰ ਨਹੀਂ। ਸੋ ਕਈ ਵਾਰੀ ਜੇਕਰ ਕੋਈ ਆਪਾਂ ਨੂੰ ਪਰੇਸ਼ਾਨ ਵੀ ਕਰਦਾ ਵਾ ਤੇ ਆਪਾਂ ਜਿਹੜਾ ਬੜੇ ਸ਼ਾਂਤ ਚਿੱਤ ਰਹਿਣਾ ਵਾ, ਆਪਸੀ ਜਿਹੜਾ ਵਾ ਸੰਤੁਲਨ ਬਣਾ ਕੇ ਰੱਖਣਾ, ਪਰਮਾਤਮਾ ਦਾ ਨਾਮ ਜਪਦੇ ਰਹਿਣਾ ਵਾ। ਆਪੇ ਜਿਹੜੇ ਦੁਰਮਤ, ਜਿਹੜੇ ਭੈੜੀ ਮੱਤ ਵਾਲੇ ਲੋਕ ਆ, ਉਹਨਾਂ ਨੂੰ ਜਿਹੜਾ ਆਪਣੀ ਕੀਤੀ ਜਿਹੜੀ ਆ ਉਹ ਭੁਗਤਣੀ ਪੈਣੀ ਆ, ਕਿਉਂਕਿ ਪਰਮਾਤਮਾ ਜਿਹੜਾ ਵਾ ਉਹ ਸਰਬ ਵਿਆਪਕ ਆ, ਉਹ ਹਮੇਸ਼ਾ ਸਾਡਾ ਸਹਾਰਾ ਬਣਦਾ ਵਾ ਔਰ ਬਣਿਆ ਹੋਇਆ ਵਾ। ਕਬੀਰ ਸਾਹਿਬ ਨੇ ਇੱਥੇ ਇਹ ਸਮਝਾਇਆ ਕਿ ਉਸ ਸਮੇਂ ਜਿਹੜਾ ਵਾ ਸਮਾਜ ਦੇ ਵਿੱਚ ਜਿਹੜੇ ਪੰਡਤ ਲੋਕ ਹੁੰਦੇ ਸੀਗੇ, ਜਿਹੜੇ ਪੰਡਤ ਤੋਂ ਭਾਵ ਜਿਹੜੇ ਗਿਆਨ ਦਿੰਦੇ ਸੀ, ਉਪਦੇਸ਼ ਦਿੰਦੇ ਸੀ, ਉਹ ਕਹਿੰਦੇ ਸੀਗੇ ਕਿ ਤੁਸੀਂ ਤੀਰਥ ਰੱਖ ਲਓ, ਤੀਰਥਾਂ ਤੇ ਜਾਓ, ਵਰਤ ਰੱਖੋ, ਉੱਥੇ ਜਾਣਾ ਕੋਈ ਮਾੜੀ ਗੱਲ ਨਹੀਂ, ਤੀਰਥਾਂ ਤੇ ਬੇਸ਼ੱਕ ਜਾਓ, ਪਰ ਇੱਕ ਗੱਲ ਆ ਕਿ ਤੀਰਥਾਂ ਤੇ ਜਾਣ ਦੇ ਨਾਲ ਹੀ ਗੱਲ ਨਹੀਂ ਬਣਨੀ, ਨਾਲ ਨਾਲ ਜਿਹੜੀ ਆ ਬਾਣੀ ਜਿਹੜੀ ਆ ਉਹ ਵੀ ਪੜ੍ਹਨੀ ਆ, ਵਿਚਾਰ ਵੀ ਜਿਹੜੇ ਆਪਣੇ ਚੰਗੇ ਕਰਨੇ ਆ, ਸਿਮਰਨ ਵੀ ਕਰਨਾ, ਤਾਂ ਹੀ ਅਸੀਂ ਜਿਹੜਾ ਵਾ ਆਪਣੇ ਜੀਵਨ ਨੂੰ ਜਿਹੜਾ ਵਾ ਸਰਬਉੱਤਮ ਬਣਾ ਸਕਦੇ ਹਾਂ, ਸੋਹਣਾ ਬਣਾ ਸਕਦੇ ਹਾਂ। ਚੰਗੇ ਕਰਮ ਵੀ ਕਰਨੇ ਪੈਣੇ ਸਾਨੂੰ, ਸਾਨੂੰ ਚੰਗੀ ਜਿਹੜੀ ਆ ਨੀਅਤ ਰੱਖਣੀ ਪੈਣੀ ਆ ਔਰ ਆਪਸੀ ਭਾਈਚਾਰਾ ਜਿਹੜਾ ਵਾ ਉਹ ਪਿਆਰ ਸਹਿਤ ਜਿਹੜਾ ਵਾ ਇੱਕ ਦੂਜੇ ਦੇ ਨਾਲ ਮਿਲਵਰਤਨ ਰੱਖਣਾ ਵਾ, ਸਾਰਿਆਂ ਦਾ ਸਹਿਯੋਗ ਕਰਨਾ ਵਾ। ਔਰ ਗੁਰੂ ਸਾਹਿਬ ਨੇ ਕਿਹਾ ਵਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਕਹਿਣ ਤੋਂ ਭਾਵ ਹੈ ਕਿ ਪਹਿਲਾਂ ਅਸੀਂ ਆਪਣੇ ਵੱਲ ਝਾਤੀ ਮਾਰਨੀ ਆ, ਫਿਰ ਅਸੀਂ ਕਿਸੇ ਨੂੰ ਕੁਛ ਕਹਿਣਾ ਵਾ। ਕਿ ਜਿਹੜਾ ਆਪਣਾ ਅੰਦਰ ਆ ਨਾ, ਪਹਿਲਾਂ ਆਪਣੇ ਵੱਲ ਵੇਖਣਾ ਕਿ ਅਸੀਂ ਕੀ ਕਰਦੇ ਹਾਂ, ਜੇਕਰ ਅਸੀਂ ਗਲਤ ਆ ਤੇ ਆਪਣੇ ਆਪ ਨੂੰ ਸੁਧਾਰੀਏ। ਭਗਤ ਜਨ ਲੋਕ ਹਮੇਸ਼ਾ ਹੀ ਆਪਣੇ ਮਨ ਦੇ ਨਾਲ ਜਿਹੜਾ ਜੂਝਦੇ ਆ, ਆਪਣੇ ਮਨ ਨੂੰ ਕਾਬੂ 'ਚ ਰੱਖਦੇ ਆ, ਆਪਣੇ ਮਨ ਦੇ ਨਾਲ ਜਿਹੜਾ ਵਾ ਉਹ ਲੜਾਈ ਕਰਦੇ, ਬੁਰੇ ਕੰਮਾਂ ਤੋਂ ਮਨ ਨੂੰ ਰੋਕਦੇ ਆ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਸੰਤ ਜਿਹੜਾ ਵਾ ਉਹ ਸਾਨੂੰ ਨਾਮ ਜਪਾਉਂਦਾ ਵਾ ਔਰ ਰਾਮ ਜਿਹੜਾ ਵਾ ਉਹ ਪਰਮੇਸ਼ਰ ਸਾਡਾ, ਰਾਮ ਜੋ ਦਾਤਾ ਮੁਕਤ ਕੋ, ਉਹ ਸਾਨੂੰ ਮੁਕਤੀ ਦੇਣ ਵਾਲਾ ਵਾ। ਇਸ ਕਰਕੇ ਕਹਿੰਦੇ ਨੇ ਕਿ ਦੋਵਾਂ ਦੀ ਸੇਵਾ ਕਰਨੀ ਚਾਹੀਦੀ। ਕਹਿਣ ਤੋਂ ਭਾਵ ਹੈ ਕਿ ਗੁਰੂ ਤੇ ਪਰਮਾਤਮਾ ਦੇ ਵਿੱਚ ਕੋਈ ਜਿਹੜਾ ਫਰਕ ਨਹੀਂ ਹੈਗਾ। ਔਰ ਕਬੀਰ ਜੇ ਮਾਰਗ ਪੰਡਤ ਗਏ, ਕਹਿੰਦੇ ਉਸ ਵੇਲੇ ਜਿਹੜੇ ਪੰਡਤ ਜਿਸ ਰਸਤੇ ਤੇ ਲੋਕਾਂ ਨੂੰ ਪਾ ਰਹੇ ਸੀਗੇ, ਪਾਛੇ ਪਰੀ ਬਹੀਰ, ਬਹੁਤ ਸਾਰੇ ਲੋਕ ਉਹਨਾਂ ਦੇ ਮਗਰ ਲੱਗ ਗਏ ਸੀ। ਬਹੁਤ ਸਾਰੇ ਉਹਨਾਂ ਦੇ ਜਿਹੜੇ ਆ ਲੋਕ ਜਿਹੜੇ ਬਹੀਰ ਘੱਤ ਕੇ ਆਏ ਸੀਗੇ। ਪਰ ਗੁਰੂ ਸਾਹਿਬ ਨੇ ਕਿਹਾ ਕਿ ਇੱਕ ਘਾਟੀ ਰਾਮ ਕੀ, ਕਹਿੰਦੇ ਇਹ ਜਿਹੜੀ ਘਾਟੀ ਰਾਮ ਦੀ ਆ ਨਾ ਜਿਹੜੀ, ਤੇ ਚੜ੍ਹਿਓ ਬਹੁ ਰਹਿਓ ਕਬੀਰ। ਕਹਿੰਦੇ ਨੇ ਕਿ ਪਰਮਾਤਮਾ ਦੇ ਸਿਮਰਨ ਦਾ ਰਸਤਾ ਜਿਹੜਾ ਮਾਨੋ ਔਖਾ ਪਹਾੜੀ ਰਸਤੇ ਵਾਂਗ, ਕਿਉਂਕਿ ਨਾਮ ਜਪਣ ਨੂੰ ਜਿਹੜਾ ਵਾ ਉਹ ਸਾਨੂੰ ਔਖਾ ਲੱਗਦਾ ਕਈਆਂ ਨੂੰ, ਜਿਹੜੇ ਨਹੀਂ ਜਪਦੇ ਨਾ। ਕਈ ਵਾਰੀ ਹੁੰਦਾ ਕਿ ਚਲੋ ਯਾਰ, ਇੰਨਾ ਜਿਹੜਾ ਪਾਠ ਜਿਹੜਾ ਵਾ ਜਾਂ ਸਿਮਰਨ ਜਿਹੜਾ ਵਾ ਅਸੀਂ ਕਰਨਾ ਵਾ, ਕਾਹਦੇ ਲਈ ਕਰਨਾ ਵਾ, ਕੀ ਕਰਨਾ ਵਾ। ਕਈ ਵਾਰੀ ਅਸੀਂ ਜਿਹੜੀ ਆ ਨਾ ਅਣਗਹਿਲੀ ਕਰਦੇ ਹਾਂ। ਪਰ ਗੁਰੂ ਸਾਹਿਬਾਨ ਨੇ ਕਿਹਾ, ਕਬੀਰ ਸਾਹਿਬ ਨੇ, ਕਿ ਨਹੀਂ, ਜਦੋਂ ਅਸੀਂ ਚੰਗੀਆਂ ਵਿਚਾਰਾਂ ਪੜ੍ਹਦੇ ਹਾਂ, ਚੰਗੀਆਂ ਵਿਚਾਰਾਂ ਸੁਣਦੇ ਹਾਂ, ਜਦੋਂ ਅਸੀਂ ਨਾਮ ਸਿਮਰਨ ਕਰਦੇ ਹਾਂ ਨਾ, ਤੇ ਸਾਡੇ ਅੰਦਰ ਚੰਗੇ ਵਿਚਾਰ ਪ੍ਰਵੇਸ਼ ਕਰਕੇ ਸਾਡੇ ਮਨ ਨੂੰ ਪਵਿੱਤਰ ਕਰਦੇ। ਜਿਵੇਂ ਘਰ ਦੇ ਵਿੱਚ ਆਪਾਂ ਜਿਹੜਾ ਵਾ ਜਲ ਦਾ ਤਰੌਂਕਾ ਦਿੰਦੇ ਹਾਂ, ਘਟਾ ਮਿੱਟੀ ਬਿਠਾਉਂਦੇ ਹਾਂ, ਸਫਾਈ ਕਰਦੇ ਹਾਂ ਪਾਣੀ ਦੇ ਨਾਲ। ਪਾਣੀ ਵੀ ਜਿਹੜਾ ਵਾ ਉਹ ਸੁੱਚਤਾ ਦਾ ਨੇਮ ਹੈ। ਕਹਿਣ ਤੋਂ ਭਾਵ ਕਿ ਸਾਡੀ ਮਨ ਤਨ ਦੀ ਮੈਲ ਜਿਹੜੀ ਆ ਨਾ, ਸਰੀਰਕ ਮੈਲ ਜਿਹੜੀ ਦੂਰ ਕਰਦਾ ਵਾ। ਕੱਪੜੇ ਲੀੜੇ ਆਪਾਂ ਸਾਫ਼ ਕਰਦੇ ਹਾਂ, ਕਈ ਚੀਜ਼ਾਂ ਜਿਹੜੀਆਂ ਪਾਣੀ ਦੇ ਨਾਲ ਧੋਂਦੇ ਹਾਂ। ਤੇ ਜਿਹੜਾ ਅੰਦਰ ਹੈ ਨਾ ਸਾਡਾ, ਜਿਹੜਾ ਸਾਡੇ ਮਨ ਦੇ ਵਿਚਾਰ ਜਿਹੜੇ ਆ ਨਾ, ਉਹ ਸਾਡੀ ਗੁਰਬਾਣੀ ਜਿਹੜੀ ਲਿਖੀ ਆਪਣੇ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ, ਜਿਹੜੇ ਮਹਾਂਪੁਰਸ਼ ਜਿੰਨੇ ਵੀ ਹੋਏ ਆ, ਇਹ ਸਾਰੇ ਜਿਹੜੇ ਆ ਨਾ, ਇਹ ਜਿਹੜੀ ਆ, ਇਹ ਸਾਡੇ ਮਨ ਨੂੰ ਸਾਫ਼ ਕਰਦੀ। ਪਰ ਅਸੀਂ ਜਿਹੜੇ ਆ, ਉਹਨਾਂ ਇੰਨੀ ਮਿਹਨਤ ਕਰਕੇ, ਇੰਨੀ ਘਾਲਣਾ ਘਾਲ ਕੇ ਸਾਡੇ ਲਈ ਗੁਰਬਾਣੀ ਲਿਖੀ ਆ, ਇਹ ਸ਼ਲੋਕ ਉਚਾਰਨ ਕੀਤੇ ਆ ਔਰ ਸਾਨੂੰ ਲਿਖ ਕੇ ਦੇ ਕੇ ਗਏ, ਜੀਵਨ ਦੀ ਹਕੀਕਤ ਲਿਖ ਕੇ ਦੇ ਗਏ ਆ, ਸੱਚਾਈ ਲਿਖ ਕੇ ਦੇ ਕੇ ਗਏ ਆ। ਪਰ ਸਾਨੂੰ ਇਹ ਜਿਹੜਾ ਨਾ ਔਖਾ ਲੱਗਦਾ ਪੈਂਡਾ। ਕਿਉਂ ਲੱਗਦਾ ਵਾ? ਕਿਉਂਕਿ ਜਦੋਂ ਵੀ ਪਾਣੀ ਜਿਹੜਾ ਅਸੀਂ ਤਾਂਹ ਚੜ੍ਹਾਉਣਾ ਹੋਵੇ ਨਾ ਟੈਂਕੀ ਦੇ ਵਿੱਚ, ਕੋਠੇ ਤੇ ਖੜਨਾ ਹੋਵੇ ਜਾਂ ਛੱਤ ਉੱਪਰ ਖੜਨਾ ਹੋਵੇ ਜਾਂ ਤਾਂਹ ਉੱਪਰ ਕਿਤੇ, ਫਿਰ ਸਾਡਾ ਜ਼ੋਰ ਲੱਗਦਾ। ਤੇ ਜਦੋਂ ਨਿਵਾਣ ਵੱਲ ਜਾਣਾ ਹੋਵੇ, ਫਿਰ ਸਾਡਾ ਜ਼ੋਰ ਨਹੀਂ ਲੱਗਦਾ, ਆਪਣੇ ਆਪ ਹੀ ਥੱਲੇ ਆ ਜਾਂਦਾ ਕੋਈ ਵੀ ਜਿਹੜਾ ਪਦਾਰਥ ਆ। ਇਸ ਕਰਕੇ ਜਿਹੜਾ ਔਖਾ ਕੰਮ ਅਸੀਂ ਜਿਹੜਾ ਵਾ ਉਹ ਕਰਨ ਤੋਂ ਜਿਹੜਾ ਗੁਰੇਜ਼ ਕਰਦੇ ਹਾਂ, ਕਹਿੰਦੇ ਕਿ ਨਾ ਹੀ ਕਰਨਾ ਪਵੇ, ਤੇ ਸੌਖੇ ਕੰਮ ਵੱਲ ਜਿਹੜਾ ਕਰਮ ਕਾਂਡਾਂ ਵੱਲ ਸਾਡਾ ਜਿਹੜਾ ਮਨ ਜਿਹੜਾ ਵਾ ਕਿ ਚਲੋ ਆਹ ਕਰ ਲੈਂਦੇ ਹਾਂ, ਇਹ ਸੌਖਾ। ਪਰ ਗੁਰੂ ਪਿਆਰਿਓ, ਅਸੀਂ ਆਪਣੇ ਮਨ ਨੂੰ ਸੋਧਣ ਵਾਸਤੇ ਜਾਪ ਕਰਨਾ, ਸਿਮਰਨ ਕਰਨਾ ਵਾ। ਜਿੰਨੇ ਵੀ ਜਿਹੜੇ ਉਪਦੇਸ਼ ਧਾਰਮਿਕ ਗੁਰੂਆਂ ਦੇ ਜਿਹੜੇ ਸਾਡੇ ਜੀਵਨ ਵਾਸਤੇ ਦਿੱਤੇ ਗਏ ਆ, ਉਹਨਾਂ ਨੂੰ ਸਰਵਣ ਕਰਨਾ ਵਾ। ਇੱਥੇ ਇਹ ਬਾਣੀ ਜਿਹੜੀ ਆ ਸਾਰਿਆਂ ਵਾਸਤੇ ਲਿਖੀ ਗਈ ਆ, ਕਿਸੇ ਇੱਕ ਮਨੁੱਖ ਵਾਸਤੇ ਨਹੀਂ ਲਿਖੀ, ਕਿਸੇ ਇੱਕ ਵਰਗ ਵਾਸਤੇ ਨਹੀਂ ਲਿਖੀ, ਸਮੁੱਚੀ ਮਾਨਵਤਾ ਵਾਸਤੇ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ ਬਾਣੀ ਲਿਖੀ ਆ। ਸਾਨੂੰ ਸੁਧਾਰਨ ਵਾਸਤੇ ਬਾਣੀ ਲਿਖੀ ਆ, ਸਾਡਾ ਚੰਗਾ ਜਿਹੜਾ ਜੀਵਨ ਬਣਾਉਣ ਵਾਸਤੇ ਜਿਹੜੀ ਗੁਰਬਾਣੀ ਦੀ ਜਿਹੜੀ ਆ ਉਹਨਾਂ ਨੇ ਰਚਨਾ ਕੀਤੀ ਆ, ਸਿਰਜਣਾ ਕੀਤੀ ਆ। ਔਰ ਇੰਨੀਆਂ ਕੁ ਹੀ ਜਿਹੜੀਆਂ ਵਿਚਾਰਾਂ ਜਿਹੜੀਆਂ ਵਾ ਦੇ ਨਾਲ ਆਪਾਂ ਇੱਥੇ ਹੀ ਹੁਣ ਸੰਕੋਚ ਕਰਦੇ ਹਾਂ, ਵਿਰਾਮ ਲਾਉਂਦੇ ਹਾਂ। ਹੋਈਆਂ ਭੁੱਲਾਂ ਦੀ ਦਾਸ ਨੂੰ ਖਿਮਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।